सरकार ने विरुद्ध एक अभियान शुरू किया होया है पूरा एक मार्च से लेकर इकतीस मार्च तक ये जितने भी ड्रग डीलर हैं ड्रग पेडलर हैं या जे भी माड़े काम करते हैं उन्होंने खिलाफ कार्रवाई करने वास्तव किया गया वैसे तो कर है वैसे तुम्हें पता ही है पुलिस हमेशा उन्होंने खिलाफ कार्रवाई करती है लेकिन एक मुहिम चला के कोई कार्रवाई करना वो थोड़ा ज्यादा सू फायदा होंगे है ਉਸੇ ਗੜੀ ਦੇ ਵਿੱਚ ਅੱਜ ਕਾਸੋ ਦਾ ਕੀਤਾ ਗਿਆ ਹੈ। ਆਹ ਔਰ ਉਸੇ ਗੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੈਂ ਇਸ ਇਲਾਕੇ ਦੇ ਵਿੱਚ ਆਈ ਹੋਈ ਆ। ਮੈਂ ਕਾ ਤੋਂ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ ਤਲਾਕ ਰਹੀ ਨਹੀਂ ਬਹੁਤ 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 ਕੋਸ਼ਿਸ਼ ਹੋ ਰਹੀ ਹੈ ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਵੇਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹਨ ਉਹਨਾਂ ਨੂੰ ਪਰਸੂ ਕਰ ਰਹੇ ਹਨ ਉਹਨਾਂ ਨੂੰ ਅਵੇਅਰ ਕਰ ਰਹੇ ਹਨ ਕਿ ਨਸ਼ਾ ਦਾ ਕੀ ਨੁਕਸਾਨ ਹੁੰਦਾ ਹੈ ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ ਇਹ ਤੁਹਾਨੂੰ ਪਤਾ ਹੀ ਹੋਵੇਗਾ ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜ਼ਿਲ੍ਹਾ ਦੇ ਵਿੱਚ ਵੀ ਜਾਣਾ ਹੈ ਕੇਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮੜੇ ड्रग्स वगैरह बेचे जा रहे हैं तो ये सारा कार्रवाई करना है लोगों भी राबता कायम करना है मीटिंग करनी है ये सारा कुछ इस महीने दौरान करना है और रोज भी करना है जिले के बीच कमिश्नरेट के रोज भी ये काम हो रहा है लेकिन किसी किसी दिन जिम्मे की मैं आ आई हुई हाँ ਤੋ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ ਕਿਸ ਇਲਾਕੇ ਦੇ ਜਿਸ ਪਾਸਿ ਜਿੱਥੇ ਅਸੀਂ ਲੋਕਾਂ ਨੇ ਕਹਿਣਾ ਕਿ ਬਹੁਤ ਵੱਡੀ ਸਟਾਈਲ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਦਾ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ ਤੇ ਵੀ ਵਾਦਾ ਕਰ ਰਹੇ ਹਾਂ ਉਹ ਲੋਕਾਂ ਨੂੰ ਕੀ ਕਰ ਦੇਖੋ ਜਿਹੜਾ ਰੀਹੈਬਿਲਿਟੇਸ਼ਨ ਵਾਲਾ ਕੰਮ ਹੈ ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ ਜਿਹੜੇ ਹੈ ਉਹਨਾਂ ਦੇ ਉੱਤੇ ਆਉਂਦਾ ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਵਰਤੀ ਕਰਾ ਦਈਏ ਦੇਕਰ ਉਹ ਬਿਲਿੰਗ ਹੈ ਵਿਦਆਊਟ ਬਿਲਿੰਗਨੈਸ ਵੀ ਕਾਂਟ ਐਡਮਿਟ ਥ ਸੋ ਸਰਕਾਰ ਨੇ ਬੜੇ سارے ਰੀਹੈਬਿਟੇਸ਼ਨ ਸੈਂਟਰ ਜਿਹੜੇ ਹੈ ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ ਇਹਦੇ ਜਦੋਂ ਡਰਗ ਡੀਲਰ ਅਸੀਂ ਫੜ ਲੈਨੇ ਹੈ ਤੋਂ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਕਟ ਮਿਲਦਾ ਹੈ ਖਾਣ ਵਾਸਤੇ ਫਿਰ ਉਹ ਪਰੇਸ਼ਾਨ ਹੁੰਦੇ ਆ ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਫਿਰ ਛੱਡੀ ਦਈਏ ਤੋਂ ਅੱਜ ਵੀ ਤੁਸੀਂ ਦੇਖਿਆ ਹੈ ਕਿ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨੇ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀ ਹੈਬ ਸੈਂਟਰ ਦਾ ਤੋ ਉੱਥੇ ਤੁਹਾਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆ ਪਿਲਿੰਗ ਹੈ ਔਰ ਆਪਣਾ ਇਲਾਜ ਕਰਨਾ ਚਾਹੀਦਾ ਹੈ ਤਾਂ ਜੋ ਉਹ ਨਵੇਂ ਪੰਜਾਬ ਦਾ ਆ ਨਿਰਮਾਣ ਕਰ ਸਕੇ ਮੈਂ ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹੱਲੇ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ ठीक तो है तो क्योंकि काम खराब कर रहे हैं ठीक तो तो है तो इस करके उन्होंने तो सा मैसेज है जिस तरह पता चलिया होगा कि अज हूँ जो कई सारे इीगल कंसट्रक्शन है जो उन्होंने ड्रग मनी तो बनाया होया हैज किया जा रहा है ਤੇ ਉਹਨਾਂ ਨੂੰ ਮੈਸੇਜ ਇਹ ਹੀ ਹੈ ਕਿ ਜਾਂ ਤੋ ਸੁਧਰ ਜਾਓ ਜਾਂ ਤੋ ਫਿਰ ਐਕਸ਼ਨ ਵਾਸਤੇ ਤਿਆਰ ਰਹੋ ਠੀਕ ਥੈਂਕ ਯੂ ਮੈਮ